ਇੱਕ ਆਪ ਵਿਧਾਇਕ ਦੀ ਖਬਰ ਹੈ, ਉਹਨਾਂ 'ਚ ਵੀ ਕਹਿੰਦੇ ਟੋਲਰੈਂਸ ਉਹਨਾਂ ਤੋਂ ਨਹੀਂ ਹੋਈ, ਸਹਿਣਸ਼ੀਲਤਾ ਨਹੀਂ ਹੋਈ, ਕਿਸੇ ਟੋਲ ਪਲਾਜ਼ੇ ਤੇ ਕੋਈ ਪੰਗਾ ਪਾ ਲਿਆ ਉਹਨਾਂ ਨੇ।
ਜੀ ਨਹੀਂ, ਉਹ ਕੋਈ ਵਿਟਾਮਿਨ ਤੇ ਹੈ ਨਹੀਂਗਾ ਕਿ ਹੁਣ ਆਪਾਂ ਇਹਨਾਂ ਨੂੰ ਇੱਕ ਪੱਤਾ ਭੇਜ ਦਈਏ, ਉਹ ਜਿਹੜੇ ਹੁੰਦੇ ਆ ਵਿਟਾਮਿਨ ਦੇ ਕੈਪਸੂਲ, ਕਿ ਹਾਂ ਭਾਈ ਲਓ ਜੀ ਵਿਧਾਇਕ ਸਾਹਿਬ, ਤੁਹਾਡੇ 'ਚ ਟੋਲਰੈਂਸ ਆ ਜਾਏਗੀ।
ਜੀ। ਜੀ ਜੀ।
ਸੋਚ ਕੇ ਵੇਖੋ ਹਜ਼ੂਰ ਕਿ ਜੇ ਮੰਨ ਲਓ ਨੁਮਾਇੰਦਿਆਂ ਦੇ ਵਿੱਚ ਟੋਲਰੈਂਸ ਨਹੀਂ ਹੈ ਤਾਂ ਫਿਰ ਕਿਹਦੇ 'ਚ ਹੋਏਗੀ?
ਜੀ।
ਦਰਅਸਲ ਕੀ ਆ, ਭਾਜਪਾ ਦੇ ਇੱਕ ਆਗੂ ਆ ਜਗਮੋਹਨ ਰਾਜੂ ਜੀ, ਵਾਹਿਦ ਬੰਦੇ ਮੈਨੂੰ ਲੱਭੇ ਆ ਪੰਜ ਸੱਤ ਸਾਲਾਂ 'ਚ ਜਿਨ੍ਹਾਂ ਨੇ ਆਪ ਲਿਖਿਆ ਸਰਕਾਰ ਨੂੰ ਕਿ ਮੈਨੂੰ ਸਿਕਿਉਰਿਟੀ ਦੀ ਕੋਈ ਜ਼ਰੂਰਤ ਨਹੀਂ ਹੈ।
ਜੀ। ਹੂੰ ਜੀ।
ਇਹ ਸਾਬਕਾ I S ਵੀ ਆ।
ਜੀ ਜੀ।
ਇਹਨਾਂ ਨੇ ਕਿਹਾ ਕਿ ਸਿਕਿਉਰਿਟੀ ਨੇ ਤੇ ਸਾਡਾ ਸਗੋਂ ਬੇੜਾ ਗਰਕ ਕੀਤਾ, ਕਿ ਸਿਕਿਉਰਿਟੀ ਦੀ ਜਦੋਂ ਬਹੁਤ ਵੱਡੀ ਧਾੜ ਹੁੰਦੀ ਆ, ਲੋਕ ਸਾਡੇ ਨਾਲ ਚੰਗੀ ਤਰ੍ਹਾਂ ਕਨੈਕਟਡ ਨਹੀਂ ਹੁੰਦੇ।
ਜੀ। ਹੂੰ
ਇਹ ਗੱਲ ਬਹੁਤ ਸਿਆਣੀ ਆ ਉਹਨਾਂ ਦੀ।
ਜੀ।
ਪਹਿਲਾ ਲੀਡਰ ਇੱਥੇ ਤੇ ਆਪ ਧਮਕੀਆਂ ਦਵਾਉਂਦੇ ਨੇ, ਆਪਣੇ ਆਪ ਨੂੰ ਸਿਕਿਉਰਿਟੀ ਲੈਣ ਵਾਸਤੇ ਸੌ ਪਾਪੜ ਵੇਲਦੇ ਆ, ਤੇ ਉਹਨਾਂ ਨੇ ਮਤਲਬ ਕਿ ਆਪ ਹੀ ਲਿਖਿਆ ਕੇਂਦਰ ਸਰਕਾਰ ਨੂੰ ਕਿ ਮੇਰੀ ਸਿਕਿਉਰਿਟੀ ਜਿਹੜੀ ਹੈ ਵਾਪਸ ਲੈ ਲਈ ਜਾਵੇ, ਵਿਡਰਾਅ ਕਰ ਲਈ ਜਾਵੇ ਜਾਂ ਕਟੌਤੀ ਕੀਤੀ ਜਾਵੇ।
ਬਿਲਕੁਲ ਬਿਲਕੁਲ। ਜੀ ਜੀ ਜੀ। ਜੀ।
ਉਹਨਾਂ ਨੇ ਇੱਕ ਪੱਤਰ ਹੋਰ ਬੀਤੇ ਦਿਨ ਹੀ ਲਿਖਿਆ ਸੀਗਾ ਕਿ National Highway Authority of India ਨੂੰ ਚਾਹੀਦਾ ਹੈ ਕਿ ਜਿਹੜੀ VIP Lane ਹੈ ਉਹ ਬੰਦ ਕਰ ਦਿੱਤੀ ਜਾਵੇ।
ਜੀ। ਜੀ।
ਮਤਲਬ ਕਿ ਉੱਥੇ ਖੜੇ ਬੰਦੇ ਨੂੰ ਜਿਹੜਾ ਪੇ ਕਰ ਰਿਹਾ ਉਹਦੇ ਦਿਲ ਨੂੰ ਕੁਝ ਨਹੀਂ ਹੁੰਦਾ ਕਿ ਜਦੋਂ ਉਹ ਜਾ ਕੇ ਇੱਕ ਵੀਆਈਪੀ ਫ੍ਰੀ ਵਾਲਾ ਜਿਹੜਾ ਉਹ ਹੂਟਰ ਮਾਰਦਾ ਉਹਦੇ ਬਰੋਬਰ ਲੰਘ ਜਾਂਦਾ।
ਜੀ। ਫ੍ਰੀ ਵਾਲਾ ਭੱਜ ਜਾਂਦਾ ਟੋਲ ਜੀ। ਹੂੰ ਬਿਲਕੁਲ।
ਗੱਲ ਇਹ ਵੀ ਬੜੀ ਸਿਆਣੀ ਸੀ। ਹੁੰਦਾ ਕੀ ਆ ਕਿ National Highway Authority of India ਵਾਲਿਆਂ ਨੇ ਆ ਦੋ ਕੁ ਦਿਨ ਪਹਿਲਾਂ ਇਹਦੇ ਤੇ ਕਦਮ ਚੁੱਕ ਲਿਆ।
ਹੂੰ ਜੀ।
ਉਹਨਾਂ ਨੇ ਆਖਿਆ ਕਿ VIP Lane ਬੰਦ ਕਰ ਦਿਓ ਟੋਲ ਪਲਾਜ਼ਿਆਂ ਤੇ।
ਹੂੰ ਜੀ।
ਹੁਣ ਜਿਨ੍ਹਾਂ ਨੂੰ ਆਦਤਾਂ ਪਈਆਂ ਨੇ ਉਹਨਾਂ ਵਾਸਤੇ ਇਹ ਚੀਜ਼ਾਂ ਜਿਹੜੀਆਂ ਕਰਨੀਆਂ ਬੜੀਆਂ ਔਖੀਆਂ ਹੁੰਦੀਆਂ।
ਔਖੀਆਂ ਨੇ ਬਿਲਕੁਲ।
ਉਹਨਾਂ ਨੂੰ ਇੱਕ ਮਿੰਟ ਕਿਤੇ ਖੜਨਾ ਪੈ ਜਾਊਗਾ ਜਾ ਕੇ, ਭਾਵੇਂ ਉਹਨਾਂ ਨੇ ਕੁੱਤੇ ਨਾਲ ਹੀ ਖੇਡਣਾ ਹੋਵੇ, ਘਰ ਦੇ ਕੁੱਤੇ ਨਾਲ ਹੀ, ਪਰ ਉੱਥੇ ਇਹਨਾਂ ਨੂੰ ਇਹ ਲੱਗੇਗਾ ਕਿ ਅਸੀਂ ਭੀੜ ਦੇ ਬਰੋਬਰ ਭੀੜ 'ਚ ਖੜ ਕਿਵੇਂ ਗਏ।
ਜੀ। ਹੂੰ ਜੀ। ਬਿਲਕੁਲ ਬਿਲਕੁਲ ਬਿਲਕੁਲ।
ਉਹ ਉਹਨਾਂ ਨੂੰ ਹਤਕ ਮਹਿਸੂਸ ਹੁੰਦੀ ਆ ਕਿ ਉਹ ਜਦੋਂ ਵੋਟਾਂ ਲੈਣੀਆਂ ਹੁੰਦੀਆਂ ਉਦੋਂ ਤੇ ਤੁਹਾਡੇ ਪੈਰਾਂ 'ਚ ਹੁੰਦੇ ਨੇ ਨਾ, ਬਾਅਦ ਦੇ ਵਿੱਚ ਉਹ ਤੁਹਾਨੂੰ ਪੈਰ ਦੀ ਜੁੱਤੀ ਸਮਝਣ ਲੱਗ ਜਾਂਦੇ ਆ
ਜੀ। ਹੂੰ ਫਿਰ ਉਹ ਡਿਫਰੈਂਸ ਪਾਉਂਦੇ ਆ ਵੀ ਅਸੀਂ ਅਲੱਗ ਆ, ਅਸੀਂ ਉੱਪਰ ਆ।
ਜੀ। ਤੇ ਇੱਥੇ ਫਿਰ ਰੌਲਾ ਪਾ ਲਿਆ, ਕੋਈ ਟੋਲ ਪਲਾਜ਼ਾ ਸੀਗਾ ਤੇ ਦੱਸਦੇ ਆ ਕਿ ਰੌਲਾ ਐਸਾ ਪਾਇਆ ਵਿਧਾਇਕ ਸਾਹਿਬ ਨੇ, ਜਿਵੇਂ ਕਿਸਾਨ ਆਗੂ ਫ੍ਰੀ ਕਰ ਦਿੰਦੇ ਆ ਨਾ ਟੋਲ, ਦੱਸਦੇ ਆ ਕਿ ਤਿੰਨ ਘੰਟੇ ਟੋਲ ਹੀ ਚੁੱਕ ਦਿੱਤਾ, ਕਹਿੰਦਾ ਲਓ ਕਰ ਲਓ ਹੁਣ ਜਿਹੜਾ ਕੋਈ ਕਰਨਾ ਜੇ।
ਜੀ। ਜੀ ਜੀ। ਜੀ। ਮੈਂ ਵੀ ਇਹੀ ਸੋਚ ਰਿਹਾ ਸੀ ਵੀ ਦੋ ਮਿੰਟ ਖੜਨ ਦਾ ਟਾਈਮ ਹੈ ਨਹੀਂ ਸੀ ਤੇ ਤਿੰਨ ਘੰਟੇ ਉੱਥੇ ਲਾਉਣ ਦਾ ਟਾਈਮ ਸੀਗਾ।
ਤੇ ਤਿੰਨ ਘੰਟੇ ਉੱਥੇ ਲੰਘਾ ਤੇ ਤਿੰਨ ਘੰਟੇ ਉੱਥੇ ਗੱਡੀਆਂ ਲੰਘਾ ਕੇ ਤੇ ਆਪ ਆਪਦੇ ਤਿੰਨ ਘੰਟੇ ਵੇਸਟ ਕਰ ਦਿੱਤੇ।
ਕਿਆ ਬਾਤ। ਜੀ।
ਤੇ ਯਾਨੀ ਮਤਲਬ ਕਿ ਉੱਤੋਂ ਜੇ ਕਿਸੇ ਨੇ ਪੁੱਛਿਆ ਤੇ ਪਤਾ ਕੀ ਕਹਿਣ ਡਿਆ, ਉਹ ਜੀ ਵੇਖੋ, ਮਰੀਜ਼ਾਂ ਨੂੰ ਉੱਥੇ ਐਂਬੂਲੈਂਸ ਲੰਘਣੀ ਹੁੰਦੀ ਹੈ, ਮਰੀਜ਼ਾਂ ਨੂੰ ਮਤਲਬ ਕਿ ਦਿੱਕਤ ਆਉਂਦੀ ਹੈ, ਟੌਂਗ ਸਾਹਿਬ ਕਹਿ ਰਹੇ ਨੇ।
ਜੀ। ਹੂੰ। ਜੀ।
ਮਤਲਬ ਕਿ ਹੁਣ ਮਰੀਜ਼ ਐਂਬੂਲੈਂਸ ਦਾ ਬਹਾਨਾ।
ਕਿਹੜੇ ਮਰੀਜ਼ਾਂ ਨੂੰ, ਇੱਥੋਂ ਵਾਲਿਆਂ ਨੂੰ ਕਿ ਦੂਜਿਆਂ ਨੂੰ, ਇਹ ਨਹੀਂ ਦੱਸਿਆ ਹੈ।
ਇੰਨੇ ਕੁ ਲੋਕ ਸਿਆਣੇ ਨੇ ਕਿ ਜੇ ਐਂਬੂਲੈਂਸ ਆਉਂਦੀ ਹੋਏਗੀ, ਐਂਬੂਲੈਂਸ ਨੂੰ ਰਾਹ ਮਿਲ ਜਾਂਦਾ ਹੈ।
ਹੂੰ। ਬਿਲਕੁਲ, ਇੰਨੇ ਕੁ ਸਮਝ ਗਏ ਨੇ ਲੋਕ ਹੁਣ, ਸਮਝਦਾਰ ਹੋ ਗਏ ਨੇ, ਬਿਲਕੁਲ।
ਤੇ ਤੇ ਹੋ ਸਕਦਾ ਕਿ National Highway Authority of India ਨੇ ਉਹ ਦੱਸਿਆ ਹੋਵੇ ਕਿ ਭਾਈ ਐਂਬੂਲੈਂਸ ਵਗੈਰਾ ਜਿਹੜੀ ਹੈ ਇੱਧਰੋਂ ਦੀ ਲੰਘਾ ਦਿਓ।
ਜੀ।
ਤਾਂ ਗੱਲ ਇਹ ਆ ਕਿ ਇਹ ਜਿਹੜੇ ਹੈਗੇ ਆ ਨਾ ਟੌਂਗ ਸਾਹਿਬ, ਇਹਨਾਂ ਦਾ ਕੰਮ ਇਸ ਤਰ੍ਹਾਂ ਹੀ ਚੱਲਦਾ ਹੈ।
ਜੀ।
ਪਿੱਛੇ ਜੇ ਇੱਕ ਚੈੱਕ ਬਾਉਂਸ ਵਾਲੇ ਮਾਮਲੇ 'ਚ ਪੰਜ ਵਾਰੀ ਪੇਸ਼ ਨਾ ਹੋਏ ਤੇ ਛੇਵੀਂ ਵਾਰ ਇਹਨਾਂ ਦੇ ਵਾਰੰਟ ਨਿਕਲ ਗਏ ਕਿ ਇਹਨੂੰ ਫੜ ਕੇ ਪੇਸ਼ ਕਰੋ ਇੱਕ ਵਿਧਾਇਕ ਨੂੰ।
ਹੂੰ। ਜੀ। ਜੀ।
ਹੈਗੇ ਇਸ ਤਰ੍ਹਾਂ ਦੇ। ਅੱਛਾ, ਨੰਬਰ ਪਲੇਟ ਪੁਰਾਣੀ ਚੇਪ ਦਿੱਤੀ ਜ਼ੀਰੋ ਜ਼ੀਰੋ ਉਨਤਾਲੀ ਵਾਲੀ, ਜਦ ਕਿ ਉਹ ਫੈਂਸੀ ਨੰਬਰ ਦੀ ਲਿਸਟ 'ਚ ਸੀਗਾ।
ਜੀ। ਜੀ ਜੀ। ਹੂੰ।
ਵਿਭਾਗ ਨੇ ਕਿਹਾ ਕਿ ਹਾਲੇ ਇਹ ਤਾਂ ਅਸੀਂ ਅਲਾਟ ਹੀ ਨਹੀਂ ਕੀਤਾ।
ਜੀ।
ਜਨਾਬ ਨੇ ਚੱਕ ਕੇ ਤੇ ਸਾਦੀ ਨੰਬਰ ਪਲੇਟ ਚੇਪ ਦਿੱਤੀ ਸੀ ਨਵੀਂ ਫੋਰਚੂਨਰ।
ਜੀ।
ਕੀ ਕੀ ਤੁਹਾਨੂੰ ਦਸੀਏ, ਮਤਲਬ ਕਿ ਮਤਲਬ ਕਿ ਇਹਨਾਂ ਦਾ ਤਾਂ ਐਂ ਹੀ ਚੱਲਦਾ ਕੰਮ।
ਆਹ ਕੁਛ ਵੀ ਆਪ ਕੁਛ ਵੀ ਕਰ ਸਕਦੇ ਨੇ, ਬਿਲਕੁਲ। ਹੂੰ।
ਅੱਛਾ, ਇਲੈਕਸ਼ਨ ਦਾ ਜਿਵੇਂ ਆਪਾਂ ਅੱਜ ਜ਼ਿਕਰ ਕੀਤਾ ਕਿ ਉਹ ਜਲੰਧਰ ਚੋਣ ਦੇ ਵਿੱਚ ਲਾਡੀ ਸ਼ੇਰੋਵਾਲੀਆ ਘੇਰੀ ਬੈਠਾ ਸੀਗਾ ਇਸੇ ਵਿਧਾਇਕ ਨੂੰ ਕਿ ਇਹ ਇੱਥੇ ਗੇੜੀਆਂ ਮਾਰਨ ਡਿਆ।
ਹੂੰ। ਜੀ।
ਤਾਂ ਮਤਲਬ ਕਿ ਇਸ ਤਰ੍ਹਾਂ ਦੇ ਜਿਹੜੇ ਨੁਮਾਇੰਦੇ ਆ, ਉਹ ਕੋਈ ਚੰਗੀ ਮਿਸਾਲ ਨਹੀਂ ਪੇਸ਼ ਕਰ ਰਹੇ। ਸੁਖਮ ਸਾਹਿਬ, ਇਹਨਾਂ ਨੂੰ ਖੁਦ ਮਿਸਾਲ ਬਣਨਾ ਚਾਹੀਦਾ ਹੈ, ਖੁਦ ਚੰਗੀਆਂ ਪਿਰਤਾਂ ਜਿਹੜੀਆਂ ਪਾਉਣੀਆਂ ਚਾਹੀਦੀਆਂ।
ਜੀ। ਜੀ।
ਤਾਂ ਟੋਲ ਪਲਾਜ਼ੇ ਵਾਲੇ ਤੇ ਮੈਨੂੰ ਲੱਗਦਾ ਪੰਜਾਬ 'ਚ ਖਾਸੇ ਹੀ ਦੁਖੀ ਹੋਇਆ।
ਬਿਲਕੁਲ।
ਇੱਕ ਇਹਨਾਂ ਦਾ ਅੱਗੇ ਹੋਰ ਵਿਧਾਇਕ ਸੀ, ਉਹਦਾ ਵੀ ਟੋਲ ਪਲਾਜ਼ੇ ਤੇ ਪੰਗਾ ਪਿਆ ਸੀਗਾ ਇਸੇ ਗੱਲ ਨੂੰ ਲੈ ਕੇ, VIP Lane ਨੂੰ ਲੈ ਕੇ।
ਸਮਾਂ ਸਮਾਂ ਵਾਧੂ ਹੁੰਦਾ ਆਪਣੇ ਕੋਲ। ਹੂੰ।
ਤਾਂ ਥੋੜਾ ਜਿਹਾ ਬਈ ਅਨੁਸ਼ਾਸਨਾਤਮਕ ਤੁਹਾਨੂੰ ਹੋਣਾ ਚਾਹੀਦਾ। ਉਹ ਆਂਹਦੇ ਹੁੰਦੇ ਆ ਨਾ ਕਿ ਜੋ ਅਨੁਸ਼ਾਸਨ ਪਾਲੇਗਾ ਵਹੀ ਸ਼ਾਸਨ ਪਾਲੇਗਾ।
ਜੀ। ਜੀ ਬਿਲਕੁਲ।
ਤਾਂ ਮਤਲਬ ਕਿ ਤੁਹਾਡਾ ਜਿਹੜਾ ਸ਼ਾਸਨ ਹੈ ਨਾ, ਉਹ ਅਨੁਸ਼ਾਸਨ ਦੇ ਵਿੱਚ ਰਹਿ ਕੇ ਹੀ ਚੱਲ ਸਕਦਾ।
ਜੀ। ਬਿਲਕੁਲ ਬਿਲਕੁਲ।
ਜਦੋਂ ਤੁਸੀਂ ਅਨੁਸ਼ਾਸਨਹੀਨ ਹੋ ਗਏ, ਫਿਰ ਤੁਸੀਂ ਸ਼ਾਸਨਹੀਨ ਜਲਦੀ ਬਣ ਜਾਓਗੇ।
ਬਹੁਤ ਸੋਹਣੀ ਗੱਲ ਕਹੀ, ਬਿਲਕੁਲ ਜੀ ਬਿਲਕੁਲ। ਰਵੀ ਮਹਿਤਾ ਕਹਿੰਦੇ ਕਿ Beas ਵਾਲਾ ਟੋਲ ਪਲਾਜ਼ਾ ਸੀ ਇਹ, ਬਾਬਾ ਬਕਾਲਾ ਤੋਂ MLA ਸੀ।
ਹਾਂਜੀ ਹਾਂਜੀ ਹਾਂਜੀ
ਤੇ ਇਹ ਜੀਤ ਸਿੰਘ ਦਾ ਇੱਕ ਕਮੈਂਟ ਹੈ ਜੀ ਤੁਹਾਡੇ ਵਾਸਤੇ, ਕਹਿੰਦੇ ਮਿੰਟੂ ਵੀਰ ਜੀ ਨੂੰ ਕਹੋ ਕਿ ਨਿਹੰਗ ਭਾਈ ਬਲਵਿੰਦਰ ਸਿੰਘ ਧਾਲੀਵਾਲ ਜੀ ਦਾ ਇੰਟਰਵਿਊ ਕਰੋ।
ਹਾਂਜੀ
ਗਿੱਧਾ ਸਾਹਿਬ, ਅਸੀਂ ਦੱਸ ਚੁੱਕੇ ਹਾਂ ਜੀ ਕਿਹੜੇ ਮਹਾਂਪੁਰਸ਼ ਸੀਗੇ, ਕਿਹਨਾਂ ਦੀ ਗੱਲ ਕਰ ਰਹੇ ਹਾਂ ਅਸੀਂ।
ਜੀ ਜੀ
ਜੀ ਚਲੋ ਜੀ ਅੱਗੇ ਨੂੰ।
ਨਹੀਂ ਦੇਖੋ, ਇੰਟਰਵਿਊ ਮੈਂ ਤੇ ਮਤਲਬ ਕਿ ਬਾਹਰ ਅੰਦਰ ਨਹੀਂ ਜਾਂਦਾ ਜਨਾਬ, ਤੇ ਨਾ ਹੀ ਕੋਈ ਬਈ ਕਿਸੇ ਸ਼ਖਸੀਅਤ ਬਾਰੇ ਜਦੋਂ ਆਪਾਂ ਨੂੰ ਜਾਣਕਾਰੀ ਤੇ ਨਾ ਹੀ ਮੈਂ ਕੋਈ ਟੀਕਾ ਟਿੱਪਣੀ ਕਰਾਂਗਾ, ਸਮਝਦੇ ਹੋ ਨਾ?
ਜੀ। ਜੀ ਜੀ। ਜੀ।
ਸੋ ਗੱਲ ਇਹ ਆ ਕਿ ਅਸੀਂ ਬਈ ਇੱਥੇ ਹੀ ਰਹਿੰਦੇ ਆ, ਆਹੀ ਸਾਡੀ ਨਗਰੀ ਆ, ਤੇ ਇੱਥੇ ਜੇ ਕੋਈ ਆ ਜਾਵੇ ਮੋਸਟ welcome ਆ।
ਹੂੰ। ਜੀ।
ਪਰ ਗੱਲ ਇਹ ਆ ਕਿ ਜੀਣਾ ਯਹਾਂ ਮਰਨਾ ਯਹਾਂ, ਇਸਕੇ ਸਿਵਾ ਜਾਣਾ ਕਹਾਂ।
ਜੀਣਾ ਯਹਾਂ ਮਰਨਾ ਯਹਾਂ। ਜੀ ਜੀ।
ਟਾਈਮ ਹੀ ਨਹੀਂ ਹੁੰਦਾ ਜੀ ਉਹਨਾਂ।
ਬਿਲਕੁਲ ਬਿਲਕੁਲ।
ਜੀ ਜੀ,
ਪ੍ਰੋਗਰਾਮ ਬਹੁਤ ਟਾਈਮ ਲੈਂਦਾ ਤੇ ਸਮੀਖਿਆ ਵਾਸਤੇ ਬੜਾ ਪੜ੍ਹਨਾ ਵੀ ਪੈਂਦਾ, ਖੋਜਾਂ ਵੀ ਕਰਨੀਆਂ ਪੈਂਦੀਆਂ ਨੇ।
ਬਹੁਤ ਜ਼ਿਆਦਾ, ਬਹੁਤ ਜ਼ਿਆਦਾ।